ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰੂ ਤੁਸੀਂ ਤੇ ਤਲਵੰਡੀ ਸਾਬੋ ਦੇ ਸਿਵਰ ਹਸਪਤਾਲ ਦੇ ਵਿੱਚ ਇੱਕ ਅਜੀਬ ਹੀ ਘਟਨਾ ਵਾਪਰੀ ਹੈ ਜਿੱਥੇ ਨਿਹੰਨ ਸਿੰਘ ਬਾਣੀ ਦੇ ਵਿੱਚ ਆਏ ਵਿਅਕਤੀ ਨੇ ਕੰਪਿਊਟਰ ਆਪਰੇਟਰ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਜ਼ਖਮੀ ਆਪਰੇਟਰ ਦਾ ਇਲਾਜ ਅੱਜੇ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਘਟਨਾ ਨੂੰ ਲੈ ਕੇ ਡਾਕਟਰਾਂ ਨੇ ਚਿੰਤਾ ਪ੍ਰਗਟਾਈ ਉਹਨਾਂ ਦਾ ਕਹਿਣਾ ਹੈ ਕਿ ਜਈਆਂ ਘਟਨਾਵਾਂ ਦਾ ਨਾ ਸਟਾਫ ਦੀ ਸੁਰੱਖਿਆ ਤੇ ਸਵਾਲ ਖੜੇ ਹੁੰਦੇ ਨੇ ਤੇ ਕੰਮ ਕਰਨ ਦਾ ਮਾਹੌਲ ਵੀ ਪ੍ਰਭਾਵਿਤ ਹੁੰਦਾ ਦੂਜੇ ਪਾਸੇ ਡੀਐਸਪੀ ਤਲਵੰਡੀ ਸਾਬੋ ਨੇ ਇਸ ਮਾਮਲੇ ਤੇ ਜਲਦ ਕਾਰਵਾਈ ਦਾ ਭਰੋਸਾ ਦਿੱਤਾ ਉਹਨਾਂ ਨੇ ਕਿ ਦੋਸ਼ੀ ਖਿ ਜਾਵੇ ਇਹ ਕਟਨਾ ਸਹਿਤ ਕਰਮਚਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਰਚਾ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ। ਸਿੱਧਾ ਕੀ ਗੱਲ ਹੈ ਕਿ ਇਸ ਤਰ੍ਹਾਂ ਘਟਨਾ ਵਾਪਰੀ ਕਿ ਸਰ ਇੱਕ ਖਾਲਸਾ ਜੀ ਆਏ ਸੀਗੇ ਜੀ ਪਰਚੀ ਆਨਲਾਈਨ ਸਿਸਟਮ ਆ ਨਾ ਸਾਰਾ ਪਰਚੀ ਕੱਟਦੀ ਸੀ ਉਹਨਾਂ ਦੀ ਉਹਨਾਂ ਨੇ ਇੱਕ ਡਾਕਟਰ ਤੋਂ ਦਵਾਈ ਲੈ ਕੇ ਤੇ ਦਵਾਈ ਲੈ ਲਈ। ਦਿਖਾ ਕੇ ਦਵਾਈ ਲੈ ਲਈ ਦੁਬਾਰੇ ਫੇਰ ਆ ਗਏ ਉਹ ਕੋ ਡਾਕਟਰ ਤੋਂ ਦਿਖਾ ਕੇ ਦਵਾਈ ਡਿਸਪੈਂਸਰੀ ਚ ਵਾਗ ਵੀ ਦਵਾਈ ਦੇ ਦੋ। ਕਹਿੰਦੇ ਵੀ ਆਨਲਾਈਨ ਹੋ ਗਈ ਪਰਚੀ ਤੇ ਦਵਾਈ ਵੀ ਇਹ ਦੁਬਾਰੇ ਨਹੀਂ ਮਿਲਦੀ ਜਾਂ ਪਰਚੀ ਨਵੀਂ ਕਟਾ ਲੈਣਾ ਨਹੀਂ ਕੱਢ ਲਓ ਮਿਲੂਗੀ। ਦੁਬਾਰੇ ਰਿਪੋਰਟ ਚੜ੍ਹ ਨਹੀਂ ਸਕਦਾ। ਉਹ ਸਾਡੇ ਕੋਲੇ ਆ ਕੇ ਮਿਸਬੀਹੇਵ ਕਰਨ ਲੱਗੇ ਪੁੱਠਾ ਸਿੱਧਾ ਬੋਲਣ ਲੱਗੇ ਕੁੜੀ ਨਾਲ ਬੈਠੀ ਹੈਗੀ ਨਾਲ ਉਹਨੂੰ ਗਾਲਾਂ ਗੋਲਾਂ ਕੱਢਣ ਲੱਗ ਗਿਆ ਕਿ ਇਹਨਾ ਤੁਸੀਂ ਦੋ ਲੁੱਟ ਮਚਾਉਣੇ 10 ਰੁਪਏ ਲੈਨੇ ਹੋ। ਹਾਂ ਬਾਬਾ ਤੂੰ ਭੱਗ ਜਾ ਵੀ ਨਾਲ ਪ੍ਰੈਗਨੈਂਟ ਲੇਡੀਜ਼ ਖੜੀਆਂ ਸੀਗੀਆਂ ਪੇਸ਼ੈਂਟ ਉਧਰ ਫੀਮੇਲ ਵਾਲੀ ਲਾਂਚਾ ਕੇ ਖੜ ਗਿਆ ਉਹ ਤੇ ਮੈਂ ਪਰਚੀ ਕੱਢ ਕੇ ਬਾਹਰ ਭਰਾ ਦੀ ਮੈਂ ਬਾਬਾ ਤੂੰ ਬਾਹਰ ਜਾ ਤੜ ਕੇ ਆ ਕੇ ਲੈ ਜਾਓ ਵੀ ਤੁਸੀਂ ਦਵਾਈ ਵੀ ਤੇ ਨਹੀਂ ਨਵੀਂ ਪਰਚੀ ਕਟਾ ਲਓ। ਤੇ ਉਹਨੇ ਗਾਲ ਗੋਲ ਕੱਢੀ ਮੈਨੂੰ ਕਹਿੰਦਾ ਕੋਈ ਬਾਹਰ ਆ ਜਾ ਕਹਿੰਦਾ ਮੈਂ ਦੇਖ ਲੈਣਾਗਾ। ਤੇ ਪਰ ਬਾਪ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮੜਾ ਜਾ ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਨ ਹੈ ਮੈਂ ਤਾਂ ਐਸੀ ਨਹੀਂ ਹੱਥੇ ਉਹਨਾਂ ਨੇ ਜਾ ਕੇ ਸਿੱਧੀ ਕਿਰਪਾਨ ਮੇਰੇ ਕੋਲ ਨਹੀਂ ਛੱਡਤੀ ਮੈਂ ਮੁਰੇ ਹੱਥ ਕਰਿਆ ਸੀ ਹੱਥ ਤੇ ਹਾਂਜੀ ਹਾਂਜੀ ਕਹਿੰਦੇ ਸੀ ਤੂੰ ਛੱਡ ਦੇ ਮੈਂ ਹੱਥ ਨਾਲ ਫੜ ਲਈ ਸੀ ਕਿਰਪਾਨ ਮੈਂ ਉਸ ਤੋਂ ਬਾਅਦ ਵੀ ਕਹਿੰਨ ਤੂੰ ਛੱਡ ਦੇ ਇੱਕ ਵਾਰੀ ਤੈਨੂੰ ਫਿਰ ਮੈਂ ਮਾਰੂਗਾ ਅੱਜ ਸਵੇਰੇ ਮਾਰਨਿੰਗ ਦੀ ਗੱਲ ਹੈ ਜੀ 11:30 12 12:00 ਦੇ ਦਰਮਿਆਨ ਐਸਐਮ ਆਫਿਸ ਵਿੱਚ ਮੈਂ ਬੈਠਾ ਸੀ ਨਾਲ ਦੀ ਨਾਲ ਇੱਕ ਸਾਡੇ ਕੰਪਿਊਟਰ ਆਪਰੇਟਰ ਆਈ ਦੋ ਦੋ ਇੱਕ ਦਰਸ਼ੇਮ ਤੇ ਬੁਰਸ਼ੇਵਕ ਉਹ ਮੁਰ ਸੇਵਕ ਦੇ 6:00 ਵਜੇ ਹੋਈ ਸੀ ਤੇ ਸਡਨਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਸੇ ਕੋਈ ਪੇਸ਼ੈਂਟ ਕਾਲੂ ਸਿੰਘ ਨਾਮ ਦਾ ਆਇਆ ਸੀ ਇੱਥੇ 60 ਸਾਲ ਉਮਰ ਦੱਸੀ ਆ ਰਹੀ ਹੈ ਉਸ ਦੀ ਪਿੰਡ ਭੱਗੀਵੰਦਰ ਤੋਂ ਦੱਸ ਰਿਹਾ ਤੇ ਉਹ ਆਇਆ ਉਸ ਨੇ ਉਹ ਪਰਚੀ ਨੂੰ ਲੈ ਕੇ ਪਰਚੀ ਫੀਸ ਨੂੰ ਲੈ ਕੇ ਉਸ ਨਾਲ ਸਾਡੇ ਕੰਪਿਊਟਰ ਆਪਰੇਟਰ ਨਾਲ ਕੋਈ ਤਕਰਾਰ ਹੋਇਆ ਉਸ ਨੇ ਪਰਚੀ ਫੀਸ 10 ਰੁਪਏ ਭਰਨ ਵਾਸਤੇ ਕਹੀ ਹੋਣੀ ਹੈ ਉਹਨਾਂ ਨੇ ਕਿਹਾ ਉਹਨਾਂ ਕੋਈ ਅਸੀਂ ਪਹਿਲਾਂ ਭਰੀ ਵੀ ਹੈ ਕੋਈ ਉਸ ਨੂੰ ਲੈ ਕੇ ਤਕਰਾਰ ਨੂੰ ਪਤਾ ਲੱਗਿਆ ਅਜੇ ਪੂਰੀ ਤਾਂ ਗੱਲਬਾਤ ਛਾਣ ਵੀ ਨਹੀਂ ਨਦੀ ਹੈ ਉਦੇ ਬਾਅਦ ਜਦੋਂ ਉਸਨੇ ਪਰਚੀ ਫੀਸ ਭਰਨ ਲਈ ਕਿਹਾ ਤਾਂ ਇਸ ਇਸੇ ਕਾਲੂ ਲੈ ਕੇ ਹੀ ਉਸਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ ਉਸਨੇ ਸਡਨਲੀ ਉਸਤੇ ਅਟੈਕ ਕੀਤਾ ਕਿਰਪਾਨ ਨਾਲ ਜੋ ਅੱਜ ਉਸਨੇ ਗੁਰਸੇਵ ਸਿੰਘ ਦੀ ਸਟੇਟਮੈਂਟ ਜੋ ਮੰਦਸੇ ਆਫਿਸ ਨੇ ਤਾਂ ਅਟੈਕ ਤੋਂ ਬਾਅਦ ਉਹ ਉਹਦੇ ਇੱਥੇ ਹੱਥੇ ਕਾਫੀ 2 ਇੰਚ ਲੰਬਾ ਜ਼ਖਮ ਹੋਇਆ ਇਨਸਾਈਡ ਰੋਡ ਜਿਹਨੂੰ ਸੀ ਕਹਿੰਨੇ ਆ ਕਾਫੀ ਡੂੰਗਾ ਜ਼ਖਮ ਸੀਗਾ ਤੇ ਉਸ ਤੋਂ ਬਾਅਦ ਜਦੋਂ ਆਇਆ ਬਲੀਡਿੰਗ ਕਾਫੀ ਹੋ ਰਹੀ ਸੀ ਉਹਦੀ ਜ਼ਖਮ ਜੋ ਐਸਐਮ ਆਫਿਸ ਵਿੱਚ ਵੀ ਬਲੱਡ ਡਿੱਗਿਆ ਉਹਦਾ ਅਖੇ ਇੱਥੇ ਉਸ ਤੋਂ ਬਾਅਦ ਅਸੀਂ ਉਹਨੂੰ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਅ ਲੈ ਕੇ ਗੁਰਸੇਵਕ ਸਿੰਘ ਕੰਪਿਊਟਰ ਆਪਰੇਟਰ ਨੂੰ ਉੱਥੇ ਜਾ ਕੇ ਐਮਰਜੈਂਸੀ ਚ ਅਸੀਂ ਉਹਦੀ ਸਾਰਾ ਸਾਫ ਬਲੱਡ ਨੂੰ ਸਾਫ ਕੀਤਾ ਤੇ ਸਰਜਨ ਨੂੰ ਔਨ ਡਿਊਟੀ ਡਾਕਟਰ ਸਾਰੇ ਇਕੱਠੇ ਹੋ ਗਏ ਤਾਂ ਉਹ ਡਾਕਟਰ ਜਦੋਂ ਸਾਰੇ ਆ ਗਏ ਉੱਥੇ ਉਹਦਾ ਇਲਾਜ ਸ਼ੁਰੂ ਕੀਤਾ ਸੀ ਇਲਾਜ ਦੇ ਦੌਰਾਨ ਉਹਦੇ ਪਹਿਲਾਂ ਤਾਂ ਉਹਦਾ ਜੋ ਇੰਜਰੀਜ਼ ਨੋਟ ਕੀਤੀਆਂ ਗਈਆਂ ਉਹਦੀਆਂ ਸਾਫ ਕੀਤਾ ਗਿਆ ਜ਼ਖਮ ਨੂੰ ਇੰਜਰੀਜ਼ ਨੋਟ ਕਰਨ ਤੋਂ ਬਾਅਦ ਉਹਦੇ ਸਟੀਚਿੰਗ ਕੀਤੀ ਗਈ ਸਟੀਚਿੰਗ ਕਰਨ ਤੋਂ ਬਾਅਦ ਉਹਦੇ ਆਈਵੀ ਲਾਈਨ ਲਾ ਕੇ ਐਂਟੀਬਾਇਓਟਿਕਸ ਵੀ ਲਾਈ ਗਏ ਉਹ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੈ ਮਰੀਜ਼ ਸਾਡਾ ਹੁਣ ਇਸ ਟਾਈਮ ਹਾਲਤ ਖਤਰੇ ਚ ਬਾਹਰ ਹੈ ਜੀ ਬਿਲਕੁਲ ਸਟੇਬਲ ਹੈ ਪੇਸ਼ੈਂਟ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਕਰਦੇ ਇਸ ਦੀ ਕਾਰਨ ਨਾ ਕੋਈ ਕਰਾ ਕਰਨਾ ਦੇਖੋ ਸਾਰੀ ਮੰਗ ਤਾਂ ਇਹ ਹੀ ਹੈ ਵੀ ਸਾਡੇ ਕੋਲੇ ਇੱਥੇ ਆਊਟ ਕਲੀਨਿਕ ਹੈ ਡਾਕਟਰ ਅਨਕੁਰ ਉਹ ਦੇ ਇਨਚਾਰਜ ਨੇ ਉਹਦੇ ਵਿੱਚ ਸੌਕ ਮਰੀਜ਼ ਦਿੱਲੀ ਸਾਡੇ ਕੋਲੇ ਨਸ਼ਾ ਸ਼ਲੋਕ ਕੇਂਦਰ ਦੇ ਵਿੱਚ ਦਵਾਈ ਲੈਣ ਵਾਸਤੇ ਆਉਂਦੇ ਨੇ ਤਾਂ ਕਈ ਵਾਰ ਨਸ਼ੇ ਦੇ ਦੌਰਾਨ ਬੰਦੇ ਨੂੰ ਪਤਾ ਲੱਗਦਾ ਨਹੀਂ ਕਿ ਬੰਦਾ ਬੰਦੇ ਦੀ ਸੁਰਤ ਕੀ ਕਿਵੇਂ ਹੈ ਕਿਵੇਂ ਨਹੀਂ ਹੈ ਸੁਰਤ ਦੇ ਵਿੱਚ ਕਈ ਵਾਰ ਪੂਰੀ ਤਰ੍ਹਾਂ ਨਹੀਂ ਹੁੰਦਾ ਉਹਦੇ ਵਿੱਚ ਜਦੋਂ ਮੂਡ ਡਿਸਆਰਡਰਸ ਹੁੰਦੇ ਨੇ ਗੁੱਸਾ ਵੀ ਜਲਦੀ ਆ ਜਾਂਦਾ ਏਦਾਂ ਦੇ ਮਰੀਜ਼ਾਂ ਨੂੰ ਥੋੜੀ ਜੀ ਗੱਲ ਕਰਨ ਤੇ ਤਾਂ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਅੱਜ ਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ ਅ ਤਹਿਸੀਲਦਾਰ ਸਾਹਿਬ ਉੱਠ ਕੇ ਹੁਣੇ ਮੇਰੇ ਤੋਂ ਉਹ ਗਏ ਆ ਐਸਡੀਐਮ ਸਾਹਿਬ ਨੇ ਭੇਜਿਆ ਸੀ ਉਹਨਾਂ ਨੂੰ ਉਹਦੇ ਵਿੱਚ ਪ੍ਰਸ਼ਾਸਨ ਸਾਹਿਬ ਨੇ ਅਸੀਂ ਕੋਈ ਮੰਗ ਕਰਦੇ ਹਾਂ ਵੀ ਇੱਕ ਤਾਂ ਜੋ ਸਾਡੇ EMPLYEE ਤੇ ਕੰਪਿਊਟਰ ਆਪਰੇਟਰ ਤੇ ਜੋ ਇਹ ਬਰੂਟਲ ਅਟੈਕ ਹੋਇਆ ਹੈ ਬਹੁਤ ਮੰਦਭਾਗੀ ਘਟਨਾ ਹੋਈ ਹੈ ਇਹਦੇ ਅਗੇ ਸਟਫ ਆਈਆਰ ਦਰਜ ਕਰਕੇ ਜਲਦ ਤੋਂ ਜਲਦ ਜੋ ਬੰਦੀ ਕਲੋਨੀ ਕਾਰਵਾਈ ਕਿੱਤੀ ਜਾਵੇ ਔਰ ਉਹ ਜੋ ਇੱਥੇ ਜੋ ਜਿੱਦੇ ਉਹ অপরাধੀ ਹੈ ਜਿਸ ਨੇ ਇਹ ਕੰਮ ਕੀਤਾ ਹੈ ਕਾਨੂੰਨੀ ਹਰਕਤ ਕੀਤੀ ਹੈ ਉਸ ਨੂੰ ਮਲਜਮ ਨੂੰ ਜਲਦ ਜਲਦ ਅਰੈਸਟ ਕੀਤਾ ਜਾਵੇ ਸੈਕਿੰਡ ਸਾਡੀ ਜੋ ਪ੍ਰਸ਼ਾਸਨ ਸਾਹਿਬ ਨੇ ਇੱਕੋ ਹੀ ਇੱਕ ਮੰਗ ਹੈ ਕਿ ਡਾਕਟਰਾਂ ਦੇ ਪੈਰਾਮੈਡੀਕਲ ਸਟਾਫ ਜੋ ਇੱਥੇ ਦਿਨ ਰਾਤ ਆਪਣੀ ਤਨਦੇਹੀ ਨਾਲ ਤਲਵੰਡੀ ਸਾਬੋ ਸਰਕਾਰੀ ਹਸਪਤਾਲ ਵਿੱਚ ਕੰਮ ਕਰ ਰਿਹਾ ਹੈ ਇੰਨੇ ਓਪੜੀ 600 ਦੇ ਕਰੀਬ ਅਸੀਂ ਡੇਲੀ ਓਪੜੀ ਦੇਖ ਰਹੇ ਹਾਂ ਔਰ ਜਿਸ ਚੋਂ ਕਿ 100 ਦੇ 80 ਤੋਂ ਲੈ ਕੇ 90 ਮਰੀਜ਼ 100 ਮਰੀਜ਼ ਦੇ ਕਰੀਬ ਸਾਡੇ ਕੋਲੇ ਨਸ਼ਾ ਛਡਾਊ ਕੇ ਜੋ ਕੇਂਦਰ ਹੈ ਜਿਹਨੂੰ ਹੋਟਲ ਕਲੀਨਿਕ ਕਹਿੰਦੇ ਆ ਉੱਥੇ ਦਵਾਈ ਲੈਣ ਆਉਂਦੇ ਆ ਉਹਦੇ ਵਿੱਚ ਸਾਡੂ ਸੇਫਟੀ ਦੇ ਸਕਿਉਰਟੀ ਦਾ ਕੋਈ ਇੰਤਜ਼ਾਮ ਨਹੀਂ ਹੈ ਉੱਥੇ ਫੀਮੇਲ ਡਾਕਟਰਸ ਵੀ ਕੰਮ ਕਰਦੀ ਹੈ ਫੀਮੇਲ ਸਟਾਫ ਵੀ ਕੰਮ ਕਰਦਾ ਹੈ ਤਾਂ ਅਸੀਂ ਇਹੀ ਪ੍ਰਸ਼ਾਸਨ ਅੱਗੇ ਪੁਰਜੋ ਡਿਮਾਂਡ ਕਰਦੇ ਆ ਡੀਐਸਪੀ ਸਾਹਿਬ ਨੂੰ ਵੀ ਅਸੀਂ ਕਹਿ ਕੇ ਭੇਜਿਆ ਕਿ ਦੋ ਮੁਲਾਜ਼ਮ ਸਾਨੂੰ ਪੁਲਿਸ ਦੇ ਦੋ ਜਾਂ ਤਿੰਨ ਮੁਲਾਜ਼ਮ ਸਾਡੇ ਕੋਲੇ ਡਿਊਟੀ ਆਰ ਦੇ ਦੌਰਾਨ ਇਸ ਟਾਈਮ ਐਕਸਟ੍ਰੀਮ ਰਸ਼ ਹੁੰਦਾ ਹੈ ਪੀਕ ਦਾ ਰਸ਼ ਹੁੰਦਾ ਸਾਡੇ ਕੋਲੇ ਉਸ ਟਾਈਮ ਤੇ ਨਾਦ ਕਿਤੇ ਜਾਂਦਾ ਮੈਂ ਡਾਕਟਰ ਜਗਰੂਪ ਸਿੰਘ ਆ ਇੱਥੇ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਵਿੱਚ ਜਿਵੇਂ ਪਰਚੀਆਂ ਕੱਟ ਰਹੇ ਹਾਂ ਉਥੇ ਇੱਕ ਨੰਗ ਬਾਣੇ ਦੇ ਵਿੱਚ ਸੀਗਾ ਇੱਕ ਪੁਰਸ਼ ਉਹਨੇ ਪਰਚੀ ਵਾਲੀ ਲੜਕੀ ਨਾਲ ਕਾਫੀ ਬਹਿਸਬਾਜ਼ੀ ਕੀਤੀ ਉਹਨੂੰ ਗਾਲੀ-ਗਲੋਚ ਵੀ ਕੀਤਾ ਇਹਨੂੰ ਜਦੋਂ ਆਬਜੈਕਟ ਕੀਤਾ ਉਹਦੇ ਨਾਲ ਉਹਦੀ ਕਲੀਗ ਨੇ ਉਥੇ ਜੋ ਸਾਡਾ ਕੰਪਿਊਟਰ ਆਪਰੇਟਰ ਹੈ ਉਹਨੇ ਉਸ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ ਹਮਲਾ ਉਹਦੇ ਸਿਰ ਤੇ ਕੀਤਾ ਗਿਆ ਸੀ ਪਰ ਉਹਨੇ ਆਪਣੇ ਹੱਥ ਨਾਲ ਉਹਦਾ ਵਿਚਾਰ ਕਰ ਲਿਆ ਉਹਦੇ ਕਫੀ ਇੰਜਰੀ ਆਈ ਹੈ ਉਹ ਸਾਡੇ ਕੋਲ ਐਡਮਿਟਡ ਹੈ ਅਸੀਂ ਇਸ ਮਸਲੇ ਦੀ ਕਾਫੀ ਨਿੰਦਾ ਕਰਦੇ ਹਾਂ ਕਿਉਂਕਿ ਇਹਦੇ ਮਸਲੇ ਜਿਹੜੇ ਸਿਹਤ ਵਰਕਰ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੇ ਕੋਈ ਇਹ ਪਹਿਲਾ ਮਸਲਾ ਨਹੀਂ ਹੈਗਾ ਇਹ ਬਹੁਤ ਮਸਲੇ ਅਕਸਰ ਹੁੰਦੇ ਰਹਿੰਦੇ ਨੇ ਪਿਛਲੇ ਲਗਭਗ 1.5-2 ਸਾਲਾਂ ਤੋਂ ਅਸੀਂ ਬਾਰ-ਬਾਰ ਸਾਨੂੰ ਧਰਨੇ ਦੇ ਕੇ ਸਰਕਾਰ ਨੂੰ ਇਹ ਦੱਸਣਾ ਪੈਂਦਾ ਹੈ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ ਦਿਨ ਰਾਤ ਇੱਥੇ ਲੜਾਈਆਂ ਵਾਲੇ ਕੇਸ ਪਰਚੇ ਆਉਂਦੇ ਨੇ ਕਈ ਵਾਰੀ ਸ਼ਰਾਬੀ ਹਾਲਤ 'ਚ ਵੀ ਹੁੰਦੇ ਨੇ ਉਹ ਵੀ ਸਾਡਨ ਰਾਤ ਨੂੰ ਬਹਿਸ ਕਰਦੇ ਨੇ ਉਸ ਸਮੇਂ ਵੀ ਇਸ ਤਰ੍ਹਾਂ ਦੀ ਇਨਸੀਡੈਂਸ ਹੋ ਜਾਂਦੇ ਨੇ ਇਹ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਕਿ ਬਾਰ ਬਾਰ ਕਿਸੇ ਨਾ ਕਿਸੇ ਜਗ੍ਹਾ ਤੇ ਹੁੰਦੀ ਰਹਿੰਦੀ ਹੈ ਪੰਜਾਬ ਚ ਵੀ ਸੁਣਦੇ ਆਂ ਅਸੀਂ ਪੰਜਾਬ ਤੋਂ ਬਾਹਰ ਵੀ ਸੁਣਦੇ ਆਂ ਤੇ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮੰਗ ਕਰਦੇ ਰਹੇ ਹਾਂ ਬਾਰ ਬਾਰ ਸਰਕਾਰ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਹੈ ਕਿ ਤੁਹਾਨੂੰ ਅਸੀਂ ਸਿਕਿਉਰਿਟੀ ਗਾਰਡ ਪ੍ਰੋਵਾਈਡ ਕਰਾਂਗੇ ਪਰ ਅੱਜ ਤੱਕ ਲਗਭਗ 8-9 ਮਹੀਨਿਆਂ ਦੀ ਲਗਾਤਾਰ ਗੱਲਬਾਤ ਤੋਂ ਬਾਅਦ ਵੀ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੋਇਆ ਇਸ ਮੁੱਦੇ ਤੇ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਰੋਸ ਦੇ ਵਿੱਚ ਹੈ ਇਹਨਾਂ ਸਾਰਿਆਂ ਨੇ ਕੰਮ ਬੰਦ ਕਰ ਦਿੱਤਾ ਹੈਗਾ ਅੱਜ ਇਸ ਇਸ ਆਸ ਦੇ ਵਿੱਚ ਇਸ ਉਮੀਦ ਦੇ ਵਿੱਚ ਅਸੀਂ ਇਹ ਸਰਕਾਰ ਨੂੰ ਇੱਕ ਆਪਣਾ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਸਿਕਿਉਰਿਟੀ ਪ੍ਰੋਵਾਈਡ ਕਰੇ ਜੇ ਅਸੀਂ ਖੁਦ ਹੀ ਸੁਰੱਖਤ ਨਹੀਂ ਹੈਗੇ ਫਿਰ ਅਸੀਂ ਲੋਕਾਂ ਦਾ ਇਲਾਜ ਕਿਵੇਂ ਕਰ ਸਕਾਂਗੇ ਡਰ ਦੇ ਮਾਹੌਲ ਦੇ ਵਿੱਚ ਡਾਕਟਰੀ ਨਹੀਂ ਹੋ ਸਕਦੀ ਇਸ ਕਰਕੇ ਸਰਕਾਰ ਨੂੰ ਇਸ ਮਸਲੇ ਨੂੰ ਕਰਕੇ ਸੀਰੀਅਸਲੀ ਗੰਭੀਰਤਾ ਨਾਲ ਲੈਣਾ ਚਾਹੀਦਾ ਸਾਨੂੰ ਉਹ ਸੁਰੱਖਿਆ ਪ੍ਰੋਵਾਈਡ ਕਰੇ ਜਿੰਨਾ ਚਿਰ ਸਰਕਾਰ ਦਾ ਕੋਈ ਆਪਣਾ ਏਜੰਡਾ ਨਹੀਂ ਬਣਦਾ ਸੁਰੱਖਿਆ ਦਾ ਅਸੀਂ ਲੋਕਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਡੇ ਕੋਲੇ ਉਸ ਦੀ ਜਿਹੜੀ ਇਹ ਤਫਰੀ ਵਧਾਵੇ ਉਹ ਆਪਣੇ ਗੇੜੇ ਮਾਰੇ ਕਿਉਂਕਿ ਇਸ ਤਰ੍ਹਾਂ ਦੇ ਇਨਸੀਡੈਂਸ ਨੂੰ ਫੇਰ ਹੀ ਘਟਾਇਆ ਜਾ ਸਕਦਾ ਤੇ ਹੁਣ ਸਾਡੀ ਇਹ ਮੰਗ ਸੀ ਕਿ ਸਾਨੂੰ ਦੋ ਮੁਲਾਜ਼ਮ ਘਟੋ ਘੱਟ ਜਦੋਂ ਸਾਡੇ ਬਹੁਤ ਜ਼ਿਆਦਾ ਪੀੜ ਹੋਵੇ ਉਸ ਸਮੇਂ ਸਾਨੂੰ ਦਿੱਤੇ ਜਾਣ ਤਾਂ ਕਿ ਸਾਡੀ ਫਰਖਿਆ ਦਾ ਪ੍ਰਬੰਧ ਹੋ ਸਕੇ ਸਰ ਇਹ ਜੋ ਓਟ ਸੈਂਟਰ ਦੇ ਕੋਈ ਨਸ਼ੇੜੀਆਂ ਕੋਈਆਂ ਲੈਣ ਆਏ ਨਹੀਂ ਇਹ ਓਟ ਸੈਂਟਰ ਦੇ ਵਿੱਚ ਨਹੀਂ ਵਾਪਰਿਆ ਓਟ ਸੈਂਟਰ ਦੇ ਵਿੱਚ ਰੋਜ਼ ਹੀ ਗਾਲੀ ਕਲੋਚ ਤੇ ਝਗੜੇ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਜਿਹੜੀਆਂ ਕਿ ਅਸੀਂ ਆਮ ਤੌਰ ਤੇ ਨਹੀਂ ਰਿਪੋਰਟ ਕਰਦੇ ਇਹ ਉਹ ਮੁਲਾਜ਼ਮ ਜਿਹੜਾ ਮਰੀਜ਼ ਸੀ ਇਹ ਆਰਡਨ ਵਾਲੀ ਸੰਬੰਧਤ ਸੀ ਪਰ ਇਹ ਦਵਾਈ ਇੱਥੇ ਜਿਹੜੀ ਮੇਨ ਪਰਚੀ ਕੱਢਦੇ ਆ ਸੀ ਉੱਧਰ ਲੈਣ ਆਇਆ ਸੀ ਪਰਚੀ ਉੱਥੇ ਪਰਚੀ ਤੇ ਬਹਿਸ ਹੋਈ ਜੀ ਸਰ ਮੰਗ ਹੁਣ ਕੀ ਹੈ ਸਾਡੀ ਮੰਗ ਇਹ ਹੈ ਕਿ ਜਿਹੜਾ ਵੀ ਜ਼ਰੂਰੀ ਕਾਨੂੰਨੀ ਕਾਰਵਾਈ ਇਸ ਵਿਅਕਤੀ ਦੇ ਖਿਲਾਫ ਹੋਣੀ ਚਾਹੀਦੀ ਹੈ ਪਲੱਸ ਇਹ ਜਿਹੇ ਘਟਨਾਵਾਂ ਨੂੰ ਘਟਾਉਣ ਵਾਸਤੇ ਸਾਨੂੰ ਸੁਰੱਖਿਆ ਮਹੱਈਆ ਕਰਾਉਣੀ ਚਾਹੀਦੀ ਹੈ ਲੋਕਲ ਪੱਧਰ ਤੇ ਹੋਵੇ ਚਾਹੇ ਸਰਕਾਰ ਪੱਧਰ ਤੇ ਜੋ ਵੀ ਇਹਦਾ ਫੈਸਲਾ ਹੋਵੇ ਅਸੀਂ ਇਹ ਸੁਰੱਖਿਆ ਦੀ ਮੰਗ ਕਰਦੇ ਹਾਂ ਅੱਜ ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਹ ਤੋਂ ਮਸੂਲ ਹੋਈ ਸੀ ਸਮੂਸਾ ابراہیم ਫੌਲਟੇ ਤੇ ਜਿਹਦੇ ਸਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਆਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ ਉਹਦੀਆਂ ਵਰਕੀਆਂ ਤੇ ਆਪਰੇਟਰ ਹੈ ਤੇ ਇੱਕ ਕੋਈ ਨਿਆਂ ਸਿੰਘ ਜੋ ਤਾਲੂ ਸਿੰਘ ਨਾਂ ਦਾ ਕੋਈ ਨਿਆਂ ਸਿੰਘ ਹੈਗਾ ਆਪਣਾ ਪਾਗੀਵੰਦਰ ਪਿੰਡ ਦਾ ਦੱਸਿਆ ਜਾਂਦਾ ਹੈ ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ ਤੇ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਵੀ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਤਾਂ ਉਸ ਤੇ ਉਸ ਨਾਲ ਗਾਲੀ ਗਲੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਤ ਦੇ ਨਾਲ ਉੱਤੇ ਹਮਲਾ ਕਰਤਾ ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਣ ਲਈ ਆਪਣਾ ਹੱਥ ਅੱਗੇ ਕਰਤਾ ਜਿਹਦੇ ਉਹਦੇ ਹੱਥ ਤੇ ਕਾਫੀ ਜਿਹੜੀ ਹੈ ਸੱਟ ਲੱਗੀ ਹੈਗੀ ਹੈ ਤੇ ਹੁਣ ਇਸ ਦੋਸ਼ੀ ਦੇ ਖਿਲਾਫ ਪੁਰ ਸੇਵਕ ਸਿੰਘ ਦੇ ਬਿਆਨਾਂ ਤੇ ਐਫ ਆਈ ਆਰ ਲੌਂਚ ਕਰਕੇ ਮੁਕੱਦਮਾ ਦਰਜ ਕਰਕੇ ਇਹਨੂੰ ਗਲਤ ਦਿਨ ਖੇਤੀ ਗਿਰਤਾ ਕੀਤਾ ਡਾਕਟਰਾਂ ਨਾਲ ਰੋਪਲਾਕ ਯੋਨ ਸਖਿਆ ਪਰਵੰਦੇ ਦੀ ਇਹੋ ਅਕਤ ਜਨ ਦੇ ਲਈ ਵਰ ਹਮਲੇ ਹੋਇਆ ਪਹਿਲਾਂ ਵੀ ਕੋਈ ਛੋਟਾ ਝਗੜਾ ਕਰਦਾ ਕੋਈ ਲੜਾਈ ਝਗੜਾ ਕੇਸ ਆ ਉਹ ਵੀ ਡਾਕਟਰਾਂ ਨਾਲ ਹੀ ਬਤਮੀਜੀ ਕੀਤੀ ਜਾਂਦੀ ਹੈਗੀ ਦੂਸਰਾ ਤਾਂ ਉਹਨਾਂ ਨੇ ਜੋ ਓਪੀਡੀ ਵੀ ਬੰਦ ਕੀਤੇ ਕੋਈ ਸਮਝ ਨਹੀਂ ਉਹਦੇ ਵਿੱਚ ਦੇਖੋ ਡਾਕਟਰ ਸਹਿਵਾਨ ਨੂੰ ਸਾਰਿਆਂ ਨੂੰ ਮੈਂ ਆਪਣੇ ਨੰਬਰ ਮੁਖ ਅਫਸਰ ਸਹਿਵਾਨ ਦੇ ਨੰਬਰ ਤੇ ਹੋਰ ਜਿਹੜੀ ਹੈ ਉਹਨਾਂ ਨੂੰ ਕਿਸੇ ਵੀ ਸਮੇਂ ਪਲੈਸਟੇਸ਼ਨ ਜਾਂ ਮੇਰੇ ਤੱਕ ਅਪਰੋਚ ਕਰਨ ਲਈ ਜਿਹੜੀ ਹੈਗੀ ਆ ਆਪਣੇ ਨੰਬਰ ਤੇ ਪ੍ਰੋਵਾਈਡ ਕੀਤੇ ਹੋਏ ਆ ਤੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੋਈ ਆ ਵੀ ਜਦੋਂ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਂਦੀ ਆ ਤਾਂ ਉਹ ਮੇਰੇ ਨਾਲ ਕਿਸੇ ਵੀ ਟਾਈਮ ਅੱਧੀ ਰਾਤ ਨੂੰ ਵੀ ਕੰਟੈਕਟ ਕਰ ਸਕਦੇ ਆ ਜੇ ਕੋਈ ਪ੍ਰੋਬਲਮ ਆਂਦੀ ਆ ਇਸ ਤੋਂ ਇਲਾਵਾ ਮੈਂ ਗਾਹੇ-ਵਗਾਹੇ ਖੁਦ ਮੁਖਬਸਰ थाना ਤਲਵੰਡੀ ਸਾਬੋ ਤੇ ਹੋਰ ਸਟਾਫ ਮੇਰਾ ਵੱਖ-ਵੱਖ ਜਿਹੜੀ ਜਗ੍ਹਾ ਹੈਗੇ ਆ ਹੌਟਸਪੌਟ ਹੈਗੇ ਆ ਜਿੱਥੇ ਕੋਈ ਗਲਤ ਅਨ ਮਤਲਬ ਹੁੰਦੀਆਂ ਹੈਗੀਆਂ ਕਾਰਵਾਈਆਂ ਉਹਨਾਂ ਤੇ ਅਸੀਂ ਆਪਰੇਡਾ ਕਰਕੇ ਤੇ ਕਸੋ ਆਪਰੇਸ਼ਨ ਚਲਾ ਕੇ ਉਹਨਾਂ ਤੇ ਜਿਹੜੀਆਂ ਐਫਆਈਆਰ ਲੌਂਚ ਕੀਤੀਆਂ ਜਾਂਦੀਆਂ ਹਨ